ਫਿਰ ਮਿਲਾਂਗੇ ਉਸੇ ਮੋੜ ਤੇ ਜਿੱਥੇ ਵਿਛੋੜੇ ਰੂਹਾਂ ਦੇ ਹੋਏ ਸੀ। ਫਿਰ ਮਿਲਾਂਗੇ, ਯਾਦ ਕਰ ਰੋਵਾਂਗੇ ਉਸੇ ਥਾਂ ਤੇ ਜਿੱਥੇ ਹਾਸਿਆਂ ਦੇ ਪਲ ਆਪਣੇ ਬੀਤੇ ਸੀ। ਹੱਸਣਗੇ ਉਹ ਦਿਲਾਂ ਦੇ ਵਪਾਰੀ ਜੋ ਜਲੂਸ ਸਭ ਦਾ ਸੁਣਦੇ ਸੀ। ਰੋਣਗੇ ਅੱਜ ਹੁਸਨ ਦੇ ਲਿਖਾਰੀ ਜੋ ਪਿਆਰ ਦੀਆਂ ਬਾਤਾਂ ਕਰਦੇ ਸੀ। ਕਿਹੜੀ ਸੀ ਉਹ ਘੜੀ ਜਦ ਮੱਤ ਮੇਰੀ ਵੱਜੀ ਸੀ? ਕਿਹੜੀ ਸੀ ਉਹ ਭਾਸ਼ਾ ਜਿਹਨੂੰ ਸੁਣ ਇੱਜ਼ਤ ਮੇਰੀ ਰੁੱਲੀ ਸੀ? ਫਿਰ ਕੀ ਹੋਇਆ ਜੇ ਮੂੰਹੋਂ ਉੱਚਾ ਲਫ਼ਜ਼ ਬੋਲਿਆ ਜਾਵੇ, ਮੈਂ ਮਿਠਾਸ ਆਵਾਜ਼ ਨਾਲ ਕਈ ਸਾਲ ਤੇਰੇ ਨਾਲ ਕੱਟ ਗਿਆ ਸੀ। ਫਿਰ ਕੀ ਹੋਇਆ ਜੇ ਕੋਈ ਗੱਲ ਮਨਾਉਣ ਵਾਸਤੇ ਮੈਂ ਕਸਮਾਂ ਆਪਣੀਆਂ ਹੀ ਪਾ ਦਿੰਦਾ ਸੀ। ਡਰਦਾ ਸੀ ਮੈਂ ਕਦਮਾਂ ਤੋਂ ਤੇਰੇ ਕਦਮ ਕਿੱਥੇ ਡੋਲ ਨਾ ਜਾਣ। ਸ਼ੱਕ ਕਰਦਾ ਸੀ ਮੈਂ ਆਪਣਿਆਂ ਤੇ, ਕਿੱਥੇ ਮੇਰੇ ਆਪਣੇ ਹੀ ਲੋਕਾਂ ਦੀ ਨਜ਼ਰਾਂ ਵਿੱਚ ਨਾ ਆ ਜਾਣ। ਮੈਂ ਸੰਭਾਲ ਕੇ ਰੱਖਿਆ ਉਹਨਾਂ ਦੁਸ਼ਮਣਾਂ ਨੂੰ ਜੋ ਪਿੱਠ ਤੇ ਛੁਰਾ ਮਾਰਦੇ ਸੀ। ਮੈਂ ਹਕੀਕਤ ਮੰਨਿਆ ਉਸ ਆਵਾਜ਼ ਨੂੰ ਜਿਹਨੇ ਝੂਠ ਦਾ ਪੱਲਾ ਫੜ ਰੱਖਿਆ ਸੀ। ਰੋ ਰੋ ਕੇ ਮੈਂ ਚਿੱਟਾ ਕੱਪੜਾ ਗਿੱਲਾ ਕਰ ਰੱਖਿਆ ਸੀ। ਖੰਘ ਖੰਘ ਕੇ ਖੂਨ ਮੇਰੇ ਮੂੰਹ ਵਿੱਚੋਂ ਡੁੱਲ ਰਿਹਾ ਸੀ। ਪਰਿਵਾਰ ਸਾਹਮਣੇ ਮੈਂ ਹੱਸਦਾ ਰਿਹਾ ਸੀ, ਪਰ ਮੈਂ ਕਈ ਰਾਤਾਂ ਇਕੱਲਿਆਂ ਕੱਟ ਰਿਹਾ ਸੀ। ਮੁੱਖ ਮੇਰਾ ਦੇਖ ਕੇ ਵਹਿਮ ਤੈਨੂੰ ਲੱਗੀ ਜਾ ਰਿਹਾ ਸੀ। ਮੈਂ ਖੁਸ਼ਕਿਸਮਤ ਜ਼ਿੰਦਗੀ ਜੀ ਰਿਹਾ ਸੀ। ਯਾਦ ਕਰਕੇ ਮੈਂ ਅੱਜ ਵੀ ਰੋਵਾਂ, ਮੇਰੀ ਰੂਹ ਮੇਰੇ ਅੰਦਰੋਂ ਮੁੱਕ ਗਈ ਸੀ। ਜੀ ਰਿਹਾ ਸੀ ਇੱਕ ਉਮੀਦ ਤੇ, ਮੈਨੂੰ ਲੱਗਦਾ ਇੱਕ ਦਿਨ ਆਪਣਾ ਮੇਲ ਹੋਣਾ ਹੀ ਸੀ। ਫਿਰ ਮਿਲਾਂਗੇ ਉਸੇ ਮੋੜ ਤੇ ਜਿੱਥੇ ਵਿਛੋੜੇ ਰੂਹਾਂ ਦੇ ਹੋਏ ਸੀ। ਫਿਰ ਮਿਲਾਂਗੇ, ਯਾਦ ਕਰ ਰੋਵਾਂਗੇ ਉਸੇ ਥਾਂ ਤੇ ਜਿੱਥੇ ਹਾਸਿਆਂ ਦੇ ਪਲ ਆਪਣੇ ਬੀਤੇ ਸੀ। ਫਿਰ ਮਿਲਾਂਗੇ, ਯਾਦ ਕਰ ਰੋਵਾਂਗੇ ਉਸੇ ਥਾਂ ਤੇ ਜਿੱਥੇ ਹਾਸਿਆਂ ਦੇ ਪਲ ਆਪਣੇ ਬੀਤੇ ਸੀ। ਅਲਵਿਦਾ ਹੁਣ ਮੈਂ ਸਭ ਨੂੰ ਕਰਾਂ, ਖੁਸ਼ ਹੁਣ ਮੇਰੇ ਆਪਣੇ ਰਹਿਣ। ਅਲਵਿਦਾ ਹੁਣ ਮੈਂ ਤੈਨੂੰ ਵੀ ਕਰਾਂ, ਧਿਆਨ ਹੁਣ ਤੂੰ ਆਪਣਾ ਆਪ ਰੱਖ। ਅਲਵਿਦਾ ਹੁਣ ਮੈਂ ਤੈਨੂੰ ਵੀ ਕਰਾਂ, ਧਿਆਨ ਹੁਣ ਤੂੰ ਆਪਣਾ ਆਪ ਰੱਖ।